ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਕਿਸਾਨ ਮੇਲਾ ਮਲੋਟ। ਆਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਤੇ ਆਪਾਂ ਅੰਦਰ ਚੱਲਦੇ ਹਾਂ। ਇੱਥੇ ਜੋ ਵੀ ਕਿਸਾਨਾਂ ਦੇ ਰਿਲੇਟਡ ਜਿੰਨੀਆਂ ਵੀ ਇੱਥੇ ਸਮਾਨ ਆ ਉਹ ਆਉਂਦਾ ਤੇ ਹਰ ਚੀਜ਼ ਇੱਥੇ ਜੇ ਸਟਾਲ ਲੱਗਦੀ ਕਿਸਾਨਾਂ ਰਿਲੇਟਡ ਹੁੰਦੀ। ਇੱਧਰ ਵੇਖ ਸਕਦੇ ਹੋ ਤੁਸੀਂ, ਕਣਕ ਵਾਲੀ ਮਸ਼ੀਨ ਆ ਤੇ ਇੱਧਰ ਖਜੂਰਾਂ ਦੀਆਂ ਦਵਾਈਆਂ ਅਲੱਗ ਅਲੱਗ ਸਟਾਲ ਲੱਗੀਆਂ ਫੀਡਾਂ ਦੀਆਂ, ਤੁਸੀਂ ਵੇਖ ਸਕਦੇ ਹੋ।
ਇਸ ਕਰਕੇ ਸੱਚੇ ਪਾਤਸ਼ਾਹ ਪੰਜਾਬੀਅਤ ਦੀ, ਪੰਜਾਬੀ ਬੋਲੀ ਦੀ, ਪੰਜਾਬੀ ਅੱਤ ਦੀ, ਪੰਜਾਬੀ ਫਸਲਾਂ ਦੀ, ਪੰਜਾਬੀ ਨਸਲਾਂ ਦੀ ਰੱਖਿਆ ਕਰਦਾ ਰਹੇ, ਸਾਨੂੰ ਹੌਸਲਾ ਦਿੰਦਾ ਰਹੇ। ਸੱਚੇ ਪਾਤਸ਼ਾਹ ਦੀ ਮਿਹਰ ਨਾਲ ਪੰਜਾਬੀ ਸਦਾ ਚੜ੍ਹਦੀ ਕਲਾ।
ਇੱਧਰ ਦੇਖ ਸਕਦੇ ਹੋ ਜਿਹੜਾ ਇਹ ਟਰੈਕਟਰਾਂ ਦਾ ਮੇਲਾ ਲਾਇਆ ਹੋਇਆ ਇੱਧਰ।
ਤੇ ਪੰਜਾਬੀ ਦੀ ਵੀ ਗੱਲ ਕੀਤੀ ਤੁਸੀਂ, ਸਰਦਾਰੀ ਦੀ ਵੀ ਗੱਲ ਕੀਤੀ, ਪੰਜਾਬ ਦੀ ਪੱਗ ਦੀ ਵੀ ਗੱਲ ਕੀਤੀ, ਤੇ ਆਲਮੋਸਟ ਜਿੰਨੇ ਵੀ ਇੱਥੇ ਹੈਗੇ ਆ ਤੇ ਬਹੁਤ ਹੀ ਸੋਹਣੀਆਂ ਸੋਹਣੀਆਂ ਪੱਗਾਂ ਇੱਥੇ ਆਲਰੇਡੀ ਬੰਨ੍ਹ ਕੇ ਆਏ ਆ, ਤੇ ਇਹਨਾਂ ਬਾਰੇ ਵੀ ਆਪਾਂ ਕੁਝ ਕਹਿ।
ਆਹ ਸੰਦ ਕਾਫੀ ਹਰ ਚੀਜ਼ ਕਿਸਾਨਾਂ ਰਿਲੇਟਡ ਆ। ਆਹ ਤਵੀਆਂ ਵੇਖ ਸਕਦੇ ਹੋ ਤੁਸੀਂ ਤੇ ਇੱਧਰ ਮੈਂ ਤੁਹਾਨੂੰ ਟਰੈਕਟਰ ਵਿਖਾਉਣਾ। ਇਹ ਮੈਨੂੰ ਲੱਗਦਾ ਆਹ ਦੇਖ ਸਕਦੇ ਹੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆ ਮਲੋਟ ਕਿਸਾਨ ਮੇਲੇ 'ਚ ਆਪਾਂ ਖੜੇ ਆ। ਇੱਥੇ ਇੱਕ ਤੁਹਾਨੂੰ ਨਾ ਮਸ਼ੀਨ ਵਿਖਾਉਣੇ ਆ ਵੀ ਕਈ ਫਸਲਾਂ ਵੱਢਦੀ, ਜਿਵੇਂ ਆਪਾਂ ਹੁਣ ਆਪਾਂ ਕਹਿੰਦੇ ਪਾਣੀ ਦੇ ਵਿੱਚ ਆਪਣੇ ਕਈ ਝੋਨੇ ਦੇ ਬਹੁਤ ਵੱਢਣ ਦੀ ਪ੍ਰੋਬਲਮ ਆਉਂਦੀ ਆ ਤੇ ਉੱਥੇ ਬੜਾ ਕੰਮ ਦਿੰਦੀ ਆ। ਤੇ ਜਿਹੜੇ ਆਪਣੇ ਬਾਈ ਹੋਰੀ ਆ, ਜਿਨ੍ਹਾਂ ਦੀ ਇਹ ਏਜੰਸੀ ਆ, ਤੇ ਉਹਨਾਂ ਨੇ ਇੱਥੇ ਲਾਇਆ, ਬਾਈ ਹੋਰਾਂ ਪੁੱਛਦੇ ਆ। ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਪਹਿਲਾਂ ਤਾਂ ਜੀ ਆਪਣੇ ਦੱਸੋ ਵੀ ਆਪਣਾ ਸ਼ੌਪ ਕਿੱਥੇ ਏਜੰਸੀ ਜਿਹੜੀ ਇਹ?
ਆਪਣੀ ਮਲੋਟ ਹੈ ਜੀ।
ਅੱਛਾ
ਮਲੋਟ ਆਪਣੀ ਸ਼ਿਵਾਜੀ ਮੋਟਰ ਦੇ ਨਾਂ ਤੇ ਆਪਣੀ ਡੀਲਰਸ਼ਿਪ ਹੈ ਜੀ ਇੱਥੇ।
ਅੱਛਾ ਅੱਛਾ ਜੀ।
ਹਾਂਜੀ, ਜੀ ਐਮ ਦੇ ਗੋਦਾਵਰੀ ਦੇ ਨਾਂ ਤੇ ਆਉਂਦੀ ਹੈ, ਉੜੀਸਾ ਚ ਵੇਅਰ ਹਾਊਸ ਹੈ ਜੀ ਇਹਦਾ।
ਅੱਛਾ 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 ਜੀ।
ਬਾਹਰੋਂ ਚਾਈਨਾ ਤੋਂ ਸਪੋਰਟ ਹੁੰਦੀ ਹੈ ਜੀ ਇਹ।
ਚਾਈਨਾ ਸਪੋਰਟ ਹੋਈ ਆ। ਅੱਛਾ, ਕਿਹੜੀਆਂ ਕਿਹੜੀਆਂ ਫਸਲਾਂ ਵੱਢਦੀ ਆ ਇਹ?
ਹਾਂਜੀ, ਇਹ ਜੀ ਸਾਰੀਆਂ ਫਸਲਾਂ ਵੱਢਦੀ ਹੈ। ਫਿਰ ਇਹਦੇ ਤੇ ਜੀ ਮੁੱਖ ਸਹੂਲਤ ਹੈ ਵੀ ਇੱਕੋ ਥ੍ਰੈਸ਼ਰ ਨਾਲ ਦੁਨੀਆ ਤੇ ਪਹਿਲੀ ਮਸ਼ੀਨ ਇਹਨਾਂ ਨੇ ਕੱਢੀ ਹੈ ਜਿਹਦੇ ਤੇ ਥ੍ਰੈਸ਼ਰ ਚੇਂਜ ਕਰਨ ਦੀ ਲੋੜ ਨਹੀਂ, ਇੱਕੋ ਥ੍ਰੈਸ਼ਰ ਨਾਲ ਸਾਰੀਆਂ ਫਸਲਾਂ ਵੱਢਦੀ ਹੈ।
ਅੱਛਾ ਅੱਛਾ,
ਕੱਲੀ ਮੱਕੀ ਵੱਢਣ ਵਾਸਤੇ ਕਟਰ ਚੇਂਜ ਕਰਨਾ ਪੈਂਦਾ ਹੈ, ਹੋਰ ਸਾਰੀਆਂ ਫਸਲਾਂ ਇਸੇ ਕਟਰ ਨਾਲ ਹੀ ਵੱਢਦੀ ਹੈ।
ਠੀਕ ਆ, ਠੀਕ ਆ ਜੀ। ਅੱਛਾ, ਇੱਥੇ ਤੇ ਬਾਕੀ ਜਿਹੜਾ ਮੰਨ ਕੇ ਚਲੋ ਝੋਨਾ, ਜੇ ਹੁਣ ਆਪਣੇ ਪਾਣੀ ਦੀ ਪ੍ਰੋਬਲਮ ਆਉਂਦੀ ਹੈ ਨਾ, ਉਹਦੇ ਵਾਸਤੇ ਇਹ?
ਹਾਂਜੀ, ਨਹੀਂ, ਸੁੱਕੇ 'ਚ ਵੀ ਕਾਮਯਾਬ ਹੈ, ਪਾਣੀ ਵਾਲੇ ਤਾਂ ਕਾਮਯਾਬ ਹੈ ਜੀ।
ਅੱਛਾ, ਹਾਂ ਹਾਂ,
ਵੱਡੀਆਂ ਮਸ਼ੀਨਾਂ ਨਾਲੋਂ ਕੁਆਂਟਲ ਦਾ ਝੋਨੇ ਦਾ ਹੀ ਫਰਕ ਪਾ ਦਿੰਦੀ ਹੈ। ਇਹਦਾ ਝਾੜਨ ਦਾ ਜੋ ਮਲਟੀ ਕ੍ਰੋਪ ਥ੍ਰੈਸ਼ਰ ਝਾੜਨ ਦਾ ਫਰਕ ਹੈ ਜੀ ਇਹਦਾ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਫਿਰ ਇਹ ਟੋਟਾ ਨਹੀਂ ਕਰਦੀ ਜੀ, ਬਹੁਤ ਜ਼ਿਆਦਾ ਬੈਨੀਫਿਟ ਹੈ। ਪੂਰਾ ਸਾਲ ਇਹਦਾ ਕੰਮ ਕਰਦਾ। ਜੇ ਕੋਈ ਬੱਚੇ ਜਿਵੇਂ ਅੱਜ ਕੱਲ੍ਹ ਆਪਾਂ ਬਾਹਰ ਘੱਲਦੇ ਆਂ, ਬਾਹਰ ਘੱਲਣ ਦੀ ਬਜਾਏ ਇਹ ਤੇ ਪੈਸੇ ਲਾ ਕੇ ਉਹਨੂੰ ਦਿਓ, ਉਹਨੂੰ ਪੂਰਾ ਸਾਲ ਇਹਦਾ ਕੰਮ ਚੱਲਦਾ ਜੀ।
ਹਾਂਜੀ ਹਾਂਜੀ ਹਾਂਜੀ, ਜੇ ਆਪਾਂ ਰੁਜ਼ਗਾਰ ਕੋਈ ਖਤਰੇ ਰੁਜ਼ਗਾਰ ਘਰੇ ਮਿਲ ਜੇ ਤਾਂ ਉਹਦਾ ਕੀ ਹੈ?
ਹਾਂਜੀ, ਉਹਨੂੰ ਬਾਹਰ ਜਾਣ ਦੀ ਲੋੜ ਨਹੀਂ। ਆਪਣੇ ਪੰਜਾਬ ਪੂਰੇ ਹਿੰਦੁਸਤਾਨ 'ਚ ਪੂਰਾ ਸਾਲ ਚੱਲਦਾ, ਗਿਆਰਾਂ ਮਹੀਨੇ ਪੱਚੀ ਦਿਨ ਇਹ ਮਸ਼ੀਨ ਚੱਲਦੀ ਰਹਿੰਦੀ ਹੈ।
ਅੱਛਾ, ਚੱਲਦੀ ਰਹਿੰਦੀ ਆ।
ਹਾਂਜੀ, ਝੋਨੇ ਜੇ ਕੁਛ ਵੀ ਨਹੀਂ ਕੱਟਣਾ, ਝੋਨੇ ਤੇ ਮੱਕੀ ਦੀ ਖੇਤੀ ਜਿਹੜੀ ਗਿਆਰਾਂ ਮਹੀਨੇ ਮਸ਼ੀਨ ਚੱਲਦੀ ਰਹਿੰਦੀ ਹੈ।
ਅੱਛਾ ਜੀ, ਤੁਹਾਡਾ ਫੋਨ ਨੰਬਰ ਆ ਜਿਹੜਾ ਉਹ ਜੇ ਤੁਹਾਡਾ ਸੰਪਰਕ ਕਰਨਾ ਚਾਹੁੰਦਾ ਹੋਵੇ?
ਹਾਂਜੀ, ਫੋਨ ਨੰਬਰ ਹੈਗਾ, ਕਾਰਡ ਹੈਗਾ ਚੁਰਾਨਵੇਂ ਛੇ ਸੌ ਉਨਤਾਲੀ ਛਿਹੱਤਰ ਪੰਜ ਸੌ ਛਿਆਹਠ।
ਕਾਰਡ।
ਜੀ।
ਹਾਂ,
ਆਹ ਵੇਖੋ ਫੋਨ ਨੰਬਰ ਹੈ, ਬਾਈ ਹੋਰਾਂ ਨਾਲ ਸੰਪਰਕ ਕਰਨਾ ਚਾਹੁੰਦਾ ਤਾਂ ਕਰ ਸਕਦੇ ਆ।
ਪੂਰਾ ਸਪੇਅਰ ਪਾਰਟ ਦੀ ਪੂਰੀ ਸੁਵਿਧਾ ਜੀ। ਮਸ਼ੀਨ ਜਿੱਥੇ ਵੀ ਜਾਊਗੀ, ਬਾਰਾਂ ਘੰਟਿਆਂ 'ਚ ਉਹਨੂੰ ਰਿਪੇਅਰ ਮਿਲੂਗੀ, ਜਿੰਨਾ ਚਿਰ ਗਰੰਟੀ ਹੈ।
ਠੀਕ
ਗਰੰਟੀ ਤੋਂ ਬਾਅਦ ਵੀ ਉਹਨੂੰ ਖਰਚਾ ਪਊਗਾ, ਉਹਨੂੰ ਸਮਾਨ ਉੱਤੇ ਪਹੁੰਚੂਗਾ।
ਠੀਕ ਹੈ ਜੀ,
ਹਾਂਜੀ, ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ, ਧੰਨਵਾਦ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਆਹ ਤੁਹਾਨੂੰ ਇੱਧਰ ਮੈਂ ਵਿਖਾ ਦਿੰਦਾ ਕੈਮਰਾ ਮਾਰ ਕੇ। ਆ ਬਾਈ ਹੋਰੇ ਬੈਠੇ ਇੱਧਰ ਸਾਰੇ ਤੇ ਰੌਣਕ ਲੱਗੀ ਇਸ ਸਟਾਲ ਤੇ। ਆਹ ਫੋਨ ਨੰਬਰ ਆ, ਤੁਸੀਂ ਗੱਲਬਾਤ ਕਰ ਸਕਦੇ ਆ। ਤੇ ਸਤਿ ਸ਼੍ਰੀ ਅਕਾਲ ਜੀ।